ਮਾਹੌਲ ਹੈਗਾ, ਕਿਵੇਂ ਕੈਂਪੇਨਿੰਗ ਚੱਲ ਰਹੀ ਹੈ ਆਪਣੀ?
ਬਹੁਤ ਅੱਛੀ ਕੈਂਪੇਨ ਚੱਲ ਰਹੀ ਹੈ, ਬਹੁਤ ਕਿਰਪਾ ਹੈ ਸੱਚੇ ਪਾਤਸ਼ਾਹ ਦੀ ਤੇ ਮੈਨੂੰ ਵੀ ਬਹੁਤ ਉਤਸੁਕਤਾ ਨਾਲ ਵੇਟ ਹੈ 4 ਜੂਨ ਦੀ।
ਮੈਮ, ਅੱਜ ਬਿੱਟੂ ਜੀ ਦਾ ਵਿਰੋਧ ਹੋਇਆ ਹੈਗਾ ਅੱਜ ਡੇਹਲੋਂ ਪਿੰਡ ਦੇ ਵਿੱਚ ਤੇ ਉਹਨਾਂ ਦਾ ਬਿਆਨ ਆਇਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਾਂਗਰਸ ਨੇ ਕਿਸਾਨਾਂ ਲਈ ਕੁਝ ਨਹੀਂ ਕੀਤਾ ਹੈਗਾ। ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਕਿਸਾਨ ਦੱਸਣਗੇ ਰਵਨੀਤ ਬਿੱਟੂ ਜੀ ਨੂੰ, ਮੈਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ।
ਰਵਨੀਤ ਬਿੱਟੂ ਕਹਿੰਦੇ ਵੀ ਕਾਂਗਰਸ ਵਿੱਚ ਇੰਨੀ ਨਫ਼ਰਤ ਭਰੀ ਆ ਮੇਰੇ ਪ੍ਰਤੀ, ਮੇਰੇ ਗੋਲੀ ਵੀ ਮਰਵਾ ਸਕਦੇ। ਕੱਲ੍ਹ ਬਿਆਨ ਦਿੱਤਾ ਵੀ ਮੇਰੇ ਗੋਲੀ ਵੀ ਮਰਵਾ ਸਕਦੇ ਕਾਂਗਰਸੀ, ਇੰਨੀ ਨਫ਼ਰਤ ਆ ਮੇਰੇ ਪ੍ਰਤੀ ਇਹਨਾਂ ਨੂੰ।
ਹਾਂਜੀ, ਜਦੋਂ ਜਦੋਂ ਦਿਨ ਮਾੜੇ ਆ ਜਾਣ ਨਾ, ਉਦੋਂ ਸਭ ਤੋਂ ਪਹਿਲਾਂ ਬੰਦੇ ਦੀ ਨਾ ਮੱਤ ਵੱਜਦੀ ਹੈ ਤੇ ਜਦੋਂ ਇਸ ਤਰ੍ਹਾਂ ਦਾ ਕੁਝ ਹੋ ਜੇ ਤਾਂ ਫਿਰ ਬੰਦਾ ਸਭ ਤੋਂ ਪਹਿਲਾਂ ਆਪਦੀ ਜ਼ੁਬਾਨ ਚੋਂ ਗਲਤ ਸ਼ਬਦ ਕੱਢਦਾ ਹੈ। ਮੈਂ ਤਾਂ ਬਿੱਟੂ ਬਾਈ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਬਿੱਟੂ ਵੀਰ, ਜਦੋਂ ਕੁਝ ਬੋਲਿਆ ਕਰੋ ਤਾਂ ਪਲੀਜ਼ ਦੋ ਵਾਰੀ ਸੋਚਿਆ ਜ਼ਰੂਰ ਕਰੋ, ਕਿਉਂਕਿ ਕਾਂਗਰਸ ਤਿੰਨ ਪੁਸ਼ਤਾਂ ਤੁਹਾਡੇ ਤੋਂ ਤੁਹਾਡੀ ਆਪਦੀ ਸੀ, ਤੁਹਾਡੇ ਪਰਿਵਾਰ ਦੀ ਆਪਦੀ ਸੀ। ਇਸ ਤਰ੍ਹਾਂ ਦੀ ਗੱਲ ਕਰਨ ਲੱਗਿਆਂ ਤੁਹਾਨੂੰ ਸ਼ੋਭਾ ਨਹੀਂ ਦਿੰਦੀ ਇਸ ਤਰ੍ਹਾਂ ਦੀ ਗੱਲ।
ਉਹਨਾਂ ਨੇ ਕਿਸਾਨਾਂ ਨੂੰ ਸੰਬੋਧਨ ਹੁੰਦੇ ਕਿਹਾ ਵੀ ਮੈਂ ਸਵਾ ਸਾਲ ਧਰਨੇ ਤੇ ਬੈਠਾ ਰਿਹਾ, ਕੋਈ ਕਾਂਗਰਸ ਪਾਰਟੀ ਦਾ ਚੀਫ ਮਿਨਿਸਟਰ ਜਾਂ ਕੋਈ ਪ੍ਰਧਾਨ ਕਦੇ ਧਰਨੇ ਤੇ ਨਹੀਂ ਬੈਠਾ, ਪਰ ਫਿਰ ਵੀ ਮੇਰਾ ਵਿਰੋਧ ਹੋ ਰਿਹਾ, ਵਿਰੋਧ ਇਹਨਾਂ ਦਾ ਹੋਣਾ ਚਾਹੀਦਾ।
ਅੱਜ ਪੰਜਾਬ ਦੀ ਸਭ ਤੋਂ ਵੱਡੀ ਦੁਸ਼ਮਣ ਭਾਜਪਾ ਹੈ। ਸਾਡਾ 700 ਕਿਸਾਨ ਪਹਿਲਾਂ ਸ਼ਹੀਦ ਹੋ ਗਿਆ ਤੇ ਹੁਣ ਤੱਕ ਦੂਜੇ ਮੋਰਚੇ 'ਚ 20 ਕਿਸਾਨ ਸ਼ਹੀਦ ਹੋ ਚੁੱਕੇ ਹੈ ਤੇ ਪ੍ਰਧਾਨ ਮੰਤਰੀ ਜੀ ਨੇ ਅੱਜ ਤੱਕ ਕਿਸੇ ਦੀ ਸਾਰ ਨਹੀਂ ਲਈ, ਕੋਈ ਬਿਆਨ ਨਹੀਂ ਦਿੱਤਾ, ਕੋਈ ਉਹਨਾਂ ਤੇ ਅਸਰ ਨਹੀਂ ਕਿ ਸਾਡੇ ਕਿਸਾਨ ਮੋਰਚੇ ਤੇ ਬੈਠੇ ਹੈ। ਤੇ ਬਿੱਟੂ ਜੀ ਨੇ ਜਾ ਕੇ ਉਹਨਾਂ ਨਾਲ ਰਲ ਕੇ ਇਸ ਗੱਲ ਦਾ ਸਬੂਤ ਦੇਤਾ ਕਿ ਉਹਨਾਂ ਦਾ ਕਿਸੇ ਕਿਸਾਨ ਦੇ ਦੁੱਖ ਦਰਦ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨਾਂ ਦਾ ਰਲਣਾ ਹੀ ਇੱਕ ਬਹੁਤ ਵੱਡਾ ਸਬੂਤ ਹੈ, ਕਿਸੇ ਬਿਆਨ ਦੀ ਜ਼ਰੂਰਤ ਨਹੀਂ।
ਤੁਸੀਂ 4-5 ਦਿਨ ਤੋਂ ਪ੍ਰਚਾਰ ਕਰ ਰਹੇ ਹੋ ਲੁਧਿਆਣੇ 'ਚ, ਕੀ ਸਮੱਸਿਆਵਾਂ ਕੀ ਲੱਗਦੀਆਂ ਲੁਧਿਆਣੇ 'ਚ, ਕੀ ਦੇਖਿਆ ਤੁਸੀਂ ਲੁਧਿਆਣੇ 'ਚ?
ਬਹੁਤ ਸਾਰੀਆਂ ਸਮੱਸਿਆਵਾਂ ਹੈ ਮੇਰੇ ਵੀਰ, ਬਹੁਤ ਕੰਮ ਕੀਤਾ ਸਾਡੇ ਇੱਥੋਂ ਦੇ ਕਾਂਗਰਸ MLAs ਨੇ, ਬਹੁਤ ਤਰੱਕੀ ਕਰਾਈ ਹੈ ਲੁਧਿਆਣਾ ਹਲਕੇ ਦੀ, ਪਰ ਮਗਰਲੇ 2 ਸਾਲਾਂ ਦੇ ਵਿੱਚ ਆਪ ਵਾਲਿਆਂ ਨੇ ਕੁਛ ਨਹੀਂ ਕੀਤਾ, ਇਸ ਗੱਲ ਦਾ ਅਫਸੋਸ ਬਹੁਤ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪਾਰਟੀ ਲੀਡਰ ਸਾਹਿਬਾਨ ਬੈਠ ਕੇ ਇਸ ਤੇ ਸਟ੍ਰੈਟਜੀ ਬਣਾਈ ਜਾਊਗੀ। ਵੇਖੋ, ਮੈਟਰੋ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਇੱਕ ਵੱਡੇ PGI AIIMS ਵਰਗੇ ਇੰਸਟੀਚਿਊਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਸਾਰੇ ਕੰਮ ਰਲ ਕੇ ਕੀਤੇ ਜਾਣਗੇ ਸਮਾਂ ਆਉਣ ਤੇ।
ਅੱਜ ਜੱਸੀ ਖੰਗੂੜਾ ਜੀ ਨੇ ਦੁਬਾਰਾ ਕਾਂਗਰਸ ਵਾਪਸ ਜੁਆਇਨ ਕੀਤੀ ਹੈ। ਉਹਨਾਂ ਦੇ ਵਾਪਸ ਆਮ ਆਦਮੀ ਪਾਰਟੀ ਛੱਡਣ ਤੋਂ ਬਾਅਦ ਕਾਂਗਰਸ ਦੇ ਵਿੱਚ ਵਾਪਸ ਆਉਣ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕਿਵੇਂ ਉਸ ਚੀਜ਼ ਦਾ ਤੁਹਾਡੇ ਸਪੋਰਟ ਜਿਹੜੀ ਹੈ ਮਿਲੇਗੀ?
ਦੇਖੋ, ਘਰ ਵਾਪਸੀ ਹੋਈ ਹੈ, ਜਿੰਨੀ ਜਲਦੀ ਕੋਈ ਜਾਗ ਜੇ ਉਨਾ ਹੀ ਚੰਗਾ ਹੈ। ਇਹ ਮੈਂ ਤਾਂ ਸਾਰੇ ਲੀਡਰ ਸਾਹਿਬਾਨਾਂ ਨੂੰ ਇਹ ਕਹਿੰਦੀ ਹਾਂ ਕਿ ਕਾਂਗਰਸ ਵਰਗੀ ਕੋਈ ਪਾਰਟੀ ਨਹੀਂ, ਇਹਨਾਂ ਤੋਂ ਇੰਨਾ ਇੰਨਾ ਕੁਛ ਲੈ ਕੇ ਜਦੋਂ ਤੁਸੀਂ ਜਾਂਦੇ ਹੋ ਤਾਂ ਆਪਦੀ ਇੱਜ਼ਤ ਨੂੰ ਘਟਾਉਂਦੇ ਹੋ ਤੇ ਫਿਰ ਮੁੜ ਕੇ ਵਾਪਸ ਆਉਂਗੇ, ਇਹ ਬਹੁਤ ਮਾੜੀ ਗੱਲ ਹੈ, ਸ਼ੋਭਾ ਨਹੀਂ ਦਿੰਦਾ ਤੁਹਾਨੂੰ। ਪਰ ਜਿਹੜੇ ਆਏ ਹੈ ਮੈਂ ਉਹਨਾਂ ਨੂੰ welcome ਕਰਦੀ ਹਾਂ।
ਤੇ ਜਿੰਨੀ ਛੇਤੀ ਆ ਜਾਣ ਉਨਾ ਹੀ ਚੰਗਾ ਹੈ।
ਤੇ ਜਿਹੜੇ ਸ਼ਹਿਰ ਦੇ ਵਿੱਚ ਲੋਕੀ ਬਿੱਟੂ ਨੂੰ ਫੇਸ ਨੂੰ ਇੰਨਾ ਪਸੰਦ ਨਹੀਂ ਕਰ ਰਹੇ, ਬਟ ਈਵਨ then ਉਹ ਜਿਹੜਾ ਬੀਜੇਪੀ ਨੂੰ ਵੋਟ, ਮੋਦੀ ਦੇ ਨਾਮ ਤੇ ਵੋਟ ਪਾਉਣ ਲਈ ਐਗਰੀ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਬਿੱਟੂ ਦਾ ਸਾਨੂੰ ਮਿਲਿਆ ਨਹੀਂ, ਨਾ ਸਾਨੂੰ ਦਿਖਿਆ ਹੈਗਾ, but still then we will vote for Kamal button. Bittu ਵੀ ਆਪਣੇ ਜਿੰਨੇ ਵੀ ਐਡਰੈਸ ਕਰਦੇ ਨੇ, ਉਹਦੇ ਵਿੱਚ ਮੋਦੀ ਦੇ ਨਾਮ ਤੇ ਹੀ ਵੋਟ ਮੰਗਦੇ ਨੇ। ਇਹ ਜਿਹੜਾ ਕੰਪੀਟੀਸ਼ਨ ਤੁਸੀਂ ਕੀ ਦੇਖਦੇ ਹੋ ਕਿ ਰਾਜਾ ਵੜਿੰਗ ਵਰਸਸ ਬਿੱਟੂ ਹੈ ਕਿ ਰਾਜਾ ਵੜਿੰਗ versus PM Modi?
Raja Warring versus no one, it is only Raja Warring, it's only Raja Warring, ਕਿਉਂਕਿ ਬਿੱਟੂ ਜੀ ਨੇ ਕੁਝ ਕੀਤਾ ਨਹੀਂ, 10 ਸਾਲ ਕੁਝ ਨਹੀਂ ਕੀਤਾ। ਹੁਣ ਉਹ ਮੋਦੀ ਜੀ ਦਾ ਨਾਮ ਲੈ ਕੇ ਵੋਟ ਮੰਗ ਰਹੇ ਹੈ। ਦੇਖੋ, ਅਸੀਂ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਹਾਂ। ਮੈਂ ਆਪੋਜੀਸ਼ਨ ਦੀ ਬਹੁਤ ਮਤਲਬ ਓਨੀ ਰਿਸਪੈਕਟ ਕਰਦੀ ਹਾਂ। ਇਸ ਡੈਮੋਕ੍ਰੇਸੀ ਨੂੰ ਜਿਉਂਦਾ ਰੱਖਣ ਵਾਸਤੇ ਸਾਡੀ ਆਪੋਜੀਸ਼ਨ ਜਿਉਂਦੀ ਰਹਿਣੀ ਬਹੁਤ ਜ਼ਰੂਰੀ ਹੈ। ਤੇ ਜਿਹੜੀ ਭਾਜਪਾ ਦੀ ਵੋਟ ਹੈ, ਆਬਵੀਅਸਲੀ ਨਾ ਉਹਨਾਂ ਨੇ ਬਿੱਟੂ ਤੋਂ ਕੁਝ ਲੈਣਾ, ਨਾ ਉਹਨਾਂ ਨੇ ਕਿਸੇ ਹੋਰ ਤੋਂ ਲੈਣਾ, ਉਹਨਾਂ ਨੇ ਪਾਰਟੀ ਨੂੰ ਵੋਟ ਪਾਉਣੀ ਹੈ। ਉਹੀ ਵੋਟ ਪੈਣੀ ਹੈ ਪਾਰਟੀ ਨੂੰ ਜਿਹੜੀ। ਪਰ ਮੈਂ ਇੱਕ ਗੱਲ ਹੋਰ ਦੱਸਾਂ ਇੱਥੇ, ਮੈਨੂੰ ਭਾਜਪਾ ਵਾਲਿਆਂ ਤੇ ਤਰਸ ਬਹੁਤ ਆਉਂਦਾ ਹੈ। ਭਾਜਪਾ ਵਾਲਿਆਂ ਦੀ ਆਈਡੀਓਲੋਜੀ ਬਿਲਕੁਲ ਡਿਫਰੈਂਟ ਹੈ। ਬਿੱਟੂ ਜੀ ਨੇ ਸਾਰੀ ਉਮਰ ਇੱਕ ਕਾਂਗਰਸ ਆਈਡੀਓਲੋਜੀ ਫੋਲੋ ਕੀਤੀ ਹੈ। ਉੱਥੇ ਮੈਂ ਸੋਚ ਰਹੀ ਹਾਂ ਕਿ ਆਰਐਸਐਸ ਵਾਲਿਆਂ ਦਾ ਕੀ ਹਾਲ ਹੁੰਦਾ ਹੋਊਗਾ ਜਦੋਂ ਭੱਜ ਭੱਜ ਕੇ ਦੂਜੀਆਂ ਪਾਰਟੀਆਂ 'ਚੋਂ ਲੋਕ ਰਲਾ ਕੇ ਤੇ ਉਹਨਾਂ ਦੇ ਸਿਰ ਤੇ ਬਿਠਾ ਦਿੱਤੇ ਜਾਂਦੇ ਹੈ, ਟਿਕਟਾਂ ਉਹਨਾਂ ਨੂੰ ਦੇ ਦਿੱਤੀਆਂ ਜਾਂਦੀਆਂ, ਤੇ ਜਿਨ੍ਹਾਂ ਨੇ ਸਾਰੀ ਉਮਰ ਆਰਐਸਐਸ 'ਚ ਕੰਮ ਕੀਤਾ ਹੁੰਦਾ, ਭਾਜਪਾ 'ਚ ਕੰਮ ਕੀਤਾ ਹੁੰਦਾ, ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ। ਮੈਨੂੰ ਤਾਂ ਉਹਨਾਂ ਤੇ ਵੀ ਬਹੁਤ ਤਰਸ ਆਉਂਦਾ।
ਕੋਈ Centre ਤੋਂ ਕੋਈ ਕੈਂਪੇਨਰ ਆ ਰਿਹਾ?
Thank you. ਤੁਹਾਨੂੰ ਰੋਜ਼ ਇੱਕ ਨਵੀਂ ਇਨਫੋਰਮੇਸ਼ਨ ਮਿਲਦੀ ਰਹੂਗੀ, ਤੁਸੀਂ ਵੇਟ ਕਰਿਆ ਕਰੋ, ਇੰਨੇ ਉਤਾਵਲੇ ਨਾ ਹੋਇਆ ਕਰੋ। Thank you very much.